Hallelujah, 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 hallelujah. Thank you, thank you, thank you, thank you, Lord Jesus, Father, Jesus, Father, Jesus, Father. Hallelujah, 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 hallelujah. Thank you, thank you, thank you, thank you, Lord Jesus, Father, Jesus, Father. ਧੰਨਵਾਦ, ਧੰਨਵਾਦ, ਧੰਨਵਾਦ। ਓ ਸੱਚੇ ਤੇ ਸਾਮਰਥੀ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦਾ। ਜ਼ਿੰਦਾ ਯਹੋਵਾ ਖੁਦਾਵੰਦ ਖੁਦਾ, ਮੇਰੇ ਕਦੂਸ ਪਰਮੇਸ਼ਵਰ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਵਾਂ। ਖੁਦਾਵੰਦ ਖੁਦਾ, ਮੇਰੇ ਅਤਿ ਮਹਾਨ ਪਰਮੇਸ਼ਵਰ, ਮੇਰੇ ਰਾਜਿਆਂ ਦੇ ਰਾਜਾ, ਪ੍ਰਭੂਆਂ ਦੇ ਪ੍ਰਭੂ ਜੀ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਖੁਦਾਵੰਦ ਖੁਦਾ, ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਸ਼ੁਕਰਾਨਾ ਕਰਦਾ ਵਾਂ, ਤੁਹਾਡਾ ਸ਼ੁਕਰੀਆ ਅਦਾ ਕਰਦਾ ਮੇਰੇ ਪਿਆਰੇ ਪ੍ਰਭੂ। Hallelujah, hallelujah, hallelujah. Oh, thank you, Lord Jesus Father. Thank you, Lord Jesus Father. Hallelujah, hallelujah, hallelujah. ਓ ਸੱਚੇ ਤੇ ਸਾਮਰਥੀ ਪਰਮੇਸ਼ਵਰ ਜੀ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਧੰਨਵਾਦ ਕਰਦਾ, ਧੰਨਵਾਦ ਕਰਦਾ, ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪ੍ਰਭੂ ਜੀ। ਪੂਰੀ ਰਾਤ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਹੈ, ਨਵੀਂ ਸਵੇਰ ਦਿੱਤੀ, ਨਵਾਂ ਦਿਨ ਦਿੱਤਾ। ਇਹਨਾਂ ਸਾਹਾਂ ਦੇ ਲਈ ਤੇਰਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਖੁਦਾਵੰਦ ਖੁਦਾ, ਮੈਂ ਅਕਸਰ ਹੀ ਇਸ ਗੱਲ ਲਈ ਤੇਰਾ ਸ਼ੁਕਰੀਆ ਅਦਾ ਕਰਦਾ ਹਾਂ ਮੇਰੇ ਪਿਆਰੇ ਪ੍ਰਭੂ ਕਿ ਤੂੰ ਸਾਨੂੰ ਅੱਜ ਦਾ ਦਿਨ ਦਿਖਾਲਿਆ ਹੈ ਮੇਰੇ ਯਹੋਵਾ ਪਰਮੇਸ਼ਵਰ, ਐ ਮੇਰੇ ਪਾਕ ਖੁਦਾਵੰਦ ਖੁਦਾ। ਮੈਂ ਅਕਸਰ ਹੀ ਇਸ ਗੱਲ ਦਾ ਧੰਨਵਾਦ ਕਰਦਾ ਔਰ ਕਰਦਾ ਹੀ ਰਹਾਂਗਾ ਖੁਦਾਵੰਦ ਖੁਦਾ, ਕਿਉਂਕਿ ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਇਹ ਗੱਲ ਸੱਚੀ ਆ ਕਿ ਅੱਜ ਦੇ ਇਸ ਦਿਨ ਨੂੰ ਬਹੁਤ ਸਾਰੇ ਲੋਕ ਆ ਜੋ ਇਸ ਦਿਨ ਨੂੰ ਦੇਖ ਨਹੀਂ ਪਾਏ ਮੇਰੇ ਪਿਆਰੇ ਪ੍ਰਭੂ। ਔਰ ਇਹ ਜੋ ਨਵੇਂ ਸਾਹ, ਨਵੀਂ ਸਵੇਰ ਦਿੱਤੀ ਹੈ ਮੇਰੇ ਪਿਆਰੇ ਪ੍ਰਭੂ, ਇਹ ਮੇਰੇ ਲਈ ਵੱਡਾ ਫਜ਼ਲ ਤੇ ਅਨੁਗ੍ਰਹਿ ਵਾ। ਇਹ ਮੇਰੇ ਲਈ ਤੁਹਾਡੀ ਕਿਰਪਾ ਵਾ, ਤੁਹਾਡਾ ਅਨੁਗ੍ਰਹਿ ਵਾ ਖੁਦਾਵੰਦ ਖੁਦਾ, ਜੋ ਤੁਸੀਂ ਮੇਰੇ ਉੱਤੇ ਕੀਤਾ ਵਾ, ਮੇਰੇ ਭੈਣ ਭਰਾਵਾਂ ਦੇ ਉੱਤੇ ਕੀਤਾ ਮੇਰੇ ਖੁਦਾਵੰਦ ਖੁਦਾ। ਜਿੰਨੇ ਵੀ ਲੋਕ ਖੁਦਾਵੰਦ ਖੁਦਾ ਤੈਨੂੰ ਜਾਣਦੇ ਆ, ਇਹ ਫਜ਼ਲ, ਇਹ ਅਨੁਗ੍ਰਹਿ ਤੁਸੀਂ ਉਹਨਾਂ ਤੇ ਵੀ ਕੀਤਾ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਮੇਰੇ ਯਹੋਵਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਜ਼ਿੰਦਾ ਯਹੋਵਾ ਖੁਦਾਵੰਦ ਖੁਦਾ। Hallelujah, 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 hallelujah. ਹੋ ਮੇਰੇ ਪਿਆਰੇ ਪ੍ਰਭੂ ਜੀ, ਮੈਂ ਸਭ ਗੱਲਾਂ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਤੁਸੀਂ ਇਸ ਧਰਤੀ ਨੂੰ, ਆਕਾਸ਼ ਨੂੰ, ਸੂਰਜ, ਚੰਨ, ਤਾਰੇ, ਹਰੇਕ ਚੀਜ਼ ਨੂੰ ਮੇਰੇ ਪਿਆਰੇ ਪ੍ਰਭੂ ਤੁਸੀਂ ਆਪ ਬਣਾਇਆ, ਆਪਣੇ ਹੱਥੀਂ ਬਣਾਇਆ ਖੁਦਾਵੰਦ ਖੁਦਾ।
ਤੁਹਾਡੇ ਮੂੰਹ ਦੇ ਸ਼ਬਦ ਦੇ ਨਾਲ ਇੱਕ ਇੱਕ ਚੀਜ਼ ਰਚੀ ਗਈ ਆ। ਖੁਦਾਵੰਦ ਖੁਦਾ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ। ਖੁਦਾਵੰਦ ਖੁਦਾ, ਸੱਚਮੁੱਚ ਇਸ ਸ੍ਰਿਸ਼ਟੀ ਦੇ ਸਿਰਜਣਹਾਰ, ਦੇ ਕਰਤਾ ਤੁਸੀਂ ਜੋ ਖੁਦਾਵੰਦ ਖੁਦਾ, ਤੁਸੀਂ ਇਹਨੂੰ ਬਣਾਉਣ ਵਾਲੇ ਜੋ, ਤੁਸੀਂ ਇੱਕ ਮਾਤਰ ਸੱਚੇ ਪਰਮੇਸ਼ਵਰ ਜੋ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਹੋ ਇੱਕ ਮਾਤਰ ਸੱਚੇ ਪਰਮੇਸ਼ਵਰ। ਇਹ ਤੁਹਾਡਾ ਵੱਡਾ ਅਨੁਗ੍ਰਹਿ ਹੈ, ਤੁਹਾਡੀ ਕਿਰਪਾ ਹੈ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਸੱਚਮੁੱਚ ਪਿਤਾ ਤੁਸੀਂ ਸਾਨੂੰ ਹੀ ਬਣਾਇਆ। ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰਾਨਾ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਸਾਨੂੰ ਅੱਛੀ ਸਮਝ ਦਿੱਤੀ, ਬੁੱਧੀ ਦਿੱਤੀ। ਖੁਦਾਵੰਦ ਖੁਦਾ, ਮੇਰੀ ਪ੍ਰਾਰਥਨਾ ਵਾ ਕਿ ਤੁਸੀਂ ਸਾਨੂੰ ਔਰ ਵੀ ਆਤਮਿਕ ਸਮਝ ਤੇ ਬੁੱਧੀ ਦੇ ਵਿੱਚ ਵਧਾ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਸਾਨੂੰ ਹੋਰ ਵੀ ਆਤਮਿਕ ਸਮਝ ਤੇ ਬੁੱਧੀ ਦੇ ਵਿੱਚ ਵਧਾ ਚੁੱਕੇ ਜੋ ਮੇਰੇ ਖੁਦਾਵੰਦ ਖੁਦਾ। ਅਸੀਂ ਸਦਾ ਤੇਰੇ ਵਿੱਚ ਚੱਲ ਸਕੀਏ ਮੇਰੇ ਪਿਆਰੇ ਪ੍ਰਭੂ ਜੀ, ਤੇਰੇ ਵਿੱਚ ਚੱਲ ਸਕੀਏ, ਵੱਧ ਪਾਈਏ ਖੁਦਾਵੰਦ ਖੁਦਾ। ਸਦਾ ਸਾਡੇ ਜੀਵਨ ਤੋਂ ਮੇਰੇ ਪਿਆਰੇ ਪ੍ਰਭੂ ਜੀ ਤੇਰੇ ਨਾਮ ਦੀ ਸੁਗੰਧ ਆਵੇ, ਤੇਰੇ ਨਾਮ ਦੀ ਮਹਿਕ ਆਵੇ ਮੇਰੇ ਪਿਆਰੇ ਪ੍ਰਭੂ। ਸਾਡੇ ਚਾਲ ਚੱਲਣ ਤੋਂ ਪਤਾ ਲੱਗੇ ਕਿ ਅਸੀਂ ਤੇਰੀ ਸੰਤਾਨ ਆ, ਤੇਰੇ ਬੱਚੇ ਆ, ਤੇਰੇ ਧੀਆਂ ਪੁੱਤਰ ਆ। ਖੁਦਾਵੰਦ ਖੁਦਾ, ਸਾਡੇ ਚਾਲ ਚੱਲਣ ਤੋਂ ਹੀ ਪਤਾ ਲੱਗੇ ਕਿ ਅਸੀਂ ਤੇਰੀ ਸੰਤਾਨ ਆ ਮੇਰੇ ਪਿਆਰੇ ਪ੍ਰਭੂ ਜੀ। ਦੁਨੀਆ ਦੇ ਵਿੱਚ ਜੋ ਕੁਛ ਵੀ ਖੁਦਾਵੰਦ ਖੁਦਾ ਪਾਪ ਵਾਲੀਆਂ ਚੀਜ਼ਾਂ ਹੋ ਰਹੀਆਂ, ਉਹਨਾਂ ਪਾਪ ਦੀਆਂ ਚੀਜ਼ਾਂ ਦੇ ਵਿੱਚੋਂ, ਉਹਨਾਂ ਪਾਪ ਦੀਆਂ ਗੱਲਾਂ, ਗੁਨਾਹਾਂ ਦੇ ਵਿੱਚੋਂ ਤੂੰ ਸਾਨੂੰ ਕੱਢ ਲਿਆ ਖੁਦਾਵੰਦ ਖੁਦਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰੀਆ ਅਦਾ ਕਰਦੇ ਹਾਂ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਕਿ ਤੁਸੀਂ ਸਾਨੂੰ ਉਸ ਪਾਪ ਵਾਲੇ ਜੀਵਨ ਦੇ ਵਿੱਚੋਂ ਬਾਹਰ ਕੱਢ ਲਿਆ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਸਦਾ ਹੀ ਇਹ ਭਲਾ ਮਨ ਦੇ ਚੁੱਕੇ ਜੋ ਖੁਦਾਵੰਦ ਖੁਦਾ। ਸਾਡੇ ਮਨਾਂ ਦੇ ਅੰਦਰ ਸੱਚਮੁੱਚ ਸਦਾ ਹੀ ਇਹ ਭਲਾ ਮਨ, ਸਾਡੇ ਜੀਵਨ ਦੇ ਅੰਦਰ ਇਹ ਸਦਾ ਹੀ ਭਲਾ ਮਨ ਬਣਿਆ ਰਵੇ ਖੁਦਾਵੰਦ ਖੁਦਾ। ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਮੇਰੇ ਯਹੋਵਾ ਪਿਤਾ। ਤੇਰਾ ਵਚਨ ਦੱਸਦਾ ਵਾਂ ਕਿ ਤੇਰੇ ਅੰਦਰ ਆਉਣ ਦੇ ਵਿੱਚ, ਬਾਹਰ ਜਾਣ ਦੇ ਵਿੱਚ ਤੂੰ ਸਦਾ ਫਲਵੰਤ ਆਸ਼ੀਸ਼ਿਤ ਹੋਵੇਂਗਾ। ਖੁਦਾਵੰਦ ਖੁਦਾ, ਸੱਚਮੁੱਚ ਤੁਹਾਡਾ ਵਚਨ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਪੂਰਾ ਹੋ ਚੁੱਕਾ, ਸਾਡੇ ਜੀਵਨ ਦੇ ਵਿੱਚ ਉਹ ਵਚਨ ਪੂਰਾ ਹੋ ਚੁੱਕਾ ਮੇਰੇ ਪਿਆਰੇ ਪ੍ਰਭੂ। ਮੇਰੇ ਅੰਦਰ ਆਉਣ, ਮੇਰੇ ਬਾਹਰ ਜਾਣ ਦੇ ਵਿੱਚ ਸੱਚਮੁੱਚ ਮੇਰੇ ਲਈ ਬਲੈਸਿੰਗ ਦਾ, ਆਸ਼ੀਸ਼ ਦਾ ਕਾਰਨ ਠਹਿਰ ਚੁੱਕਾ ਵਾ। ਖੁਦਾਵੰਦ ਖੁਦਾ, ਜਿੰਨੇ ਵੀ ਭੈਣ ਭਰਾ ਮਿਲ ਕੇ ਮੇਰੇ ਨਾਲ ਇਸ ਪ੍ਰੇਅਰ ਨੂੰ ਕਰ ਰਹੇ ਆ ਖੁਦਾਵੰਦ ਖੁਦਾ, ਉਹਨਾਂ ਦੇ ਜੀਵਨ ਦੇ ਵਿੱਚ ਵੀ ਖੁਦਾਵੰਦ ਖੁਦਾ ਤੇਰਾ ਵਚਨ ਸੇਮ ਕੰਮ ਕਰ ਚੁੱਕਾ ਵਾ। ਉਹ ਬਲੈਸਿੰਗ, ਉਹ ਆਸ਼ੀਸ਼ ਉਹਨਾਂ ਦੇ ਜੀਵਨ ਦੇ ਵਿੱਚ ਵੀ ਆ ਚੁੱਕੀ ਆ। ਉਹ ਰੁਕੇ ਹੋਏ ਕੰਮ ਖੁੱਲ ਚੁੱਕੇ ਆ ਖੁਦਾਵੰਦ ਖੁਦਾ, ਉਹ ਬੰਧਨ ਟੁੱਟ ਚੁੱਕੇ ਆ ਮੇਰੇ ਪਿਆਰੇ ਪ੍ਰਭੂ, ਤੇਰੇ ਨਾਮ ਦੇ ਵਿੱਚ ਉਹ ਬੰਧਨ ਟੁੱਟ ਚੁੱਕੇ ਆ।
ਯਹੋਵਾ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਅੱਛਾ ਜੀਵਨ, ਤੰਦਰੁਸਤੀ ਸਭ ਕੁਛ ਤੇਰੇ ਵੱਲੋਂ ਆ ਖੁਦਾਵੰਦ ਖੁਦਾ। ਸਾਨੂੰ ਇਹ ਅੱਛਾ ਜੀਵਨ, ਇਹ ਤੰਦਰੁਸਤੀ ਦੇਣ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਮਹਾਨ ਜੋ, ਦਇਆਵਾਨ ਜੋ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਖੁਦਾਵੰਦ ਖੁਦਾ। ਤੁਸੀਂ ਮਹਾਨ ਜੋ, ਤੁਸੀਂ ਮਹਾਨ ਜੋ, ਮਹਾਨ ਜੋ, ਮਹਾਨ ਜੋ। ਜੋ ਕੁਛ ਵੀ ਮੇਰੇ ਪਿਆਰੇ ਪ੍ਰਭੂ ਅੱਜ ਤੇਰੇ ਲੋਕਾਂ ਦੇ ਵਿੱਚ ਹੋ ਰਿਹਾ ਵਾ, ਤੂੰ ਉਹਨਾਂ ਸਭ ਗੱਲਾਂ ਦੇ ਵਿੱਚ ਹਰ ਇੱਕ ਨੂੰ ਸ਼ਾਂਤੀ ਦੇ ਚੁੱਕਾ ਮੇਰੇ ਪਿਆਰੇ ਪਰਮੇਸ਼ਰ। ਤੂੰ ਉਹਨਾਂ ਸਭਨਾਂ ਨੂੰ ਹਰੇਕ ਗੱਲ ਦੇ ਵਿੱਚ ਸ਼ਾਂਤੀ ਦੇ ਚੁੱਕਾ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ, ਜਿੰਨੇ ਵੀ ਲੋਕ ਆ ਤੇਰੀ ਸੇਵਾ ਕਰਨ ਵਾਲੇ ਆ ਖੁਦਾਵੰਦ ਖੁਦਾ, ਅਗਰ ਕੋਈ ਅੱਜ ਮਾੜਾ ਬੀਜ ਰਿਹਾ ਵਾ, ਗਲਤ ਬੀਜ ਰਿਹਾ, ਤੇ ਪਿਤਾ ਉਹਦਾ ਫਲ ਤੂੰ ਹੀ ਉਹਨੂੰ ਦੇਣਾ ਵਾ। ਖੁਦਾਵੰਦ ਖੁਦਾ, ਉਹ ਗਲਤ ਕਰ ਰਿਹਾ ਵਾ, ਉਹਦਾ ਮੇਰੇ ਪਿਆਰੇ ਪਿਆਰੇ ਪ੍ਰਭੂ ਜੀ ਉਹਦਾ ਫਲ ਉਹਨੂੰ ਤੁਸੀਂ ਦੇਣਾ ਵਾ ਖੁਦਾਵੰਦ ਖੁਦਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਤੁਹਾਡੇ ਵਚਨ ਦੇ ਅਨੁਸਾਰ ਖੁਦਾਵੰਦ ਖੁਦਾ, ਜਿਵੇਂ ਤੇਰਾ ਵਚਨ ਦੱਸਦਾ ਵਾ ਕਿ ਜਿਹੜੀਆਂ ਗੱਲਾਂ ਤੁਹਾਡੇ ਲਈ ਸਿੱਖਣ ਯੋਗ ਉਹਨਾਂ ਨੂੰ ਰੱਖ ਲਓ, ਬਾਕੀਆਂ ਨੂੰ ਛੱਡ ਦਿਓ। ਸੱਚਮੁੱਚ ਪਿਤਾ, ਮੈਂ ਆਪਣੇ ਲਈ ਵੀ ਇਹ ਪ੍ਰਾਰਥਨਾ ਕਰਦਾ, ਆਪਣੇ ਭੈਣ ਭਰਾਵਾਂ ਦੇ ਲਈ ਵੀ ਮੇਰੀ ਇਹ ਪ੍ਰੇਅਰ ਆ, ਪ੍ਰਾਰਥਨਾ ਵਾ ਕਿ ਖੁਦਾਵੰਦ ਖੁਦਾ ਹਰੇਕ ਦੇ ਜੀਵਨ ਦੇ ਵਿੱਚ ਜਿਹੜੀਆਂ ਗੱਲਾਂ ਉਹਨਾਂ ਦੇ ਸਿੱਖਣ ਦੇ ਲਈ ਆ, ਉਹਨਾਂ ਨੂੰ ਰੱਖ ਲੈਣ, ਬਾਕੀਆਂ ਨੂੰ ਛੱਡ ਦੇਣ। ਇਸ ਤਰ੍ਹਾਂ ਦੇ ਉਹਨਾਂ ਦੇ ਮਨ ਤਬਦੀਲ ਹੋ ਚੁੱਕੇ ਆ, ਇਸ ਤਰ੍ਹਾਂ ਦੇ ਉਹਨਾਂ ਦੇ ਹਿਰਦੇ ਬਦਲ ਚੁੱਕੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ, ਧੰਨਵਾਦ ਕਰਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਖੁਦਾਵੰਦ ਖੁਦਾ, ਮੇਰੇ ਘਰ ਤੇ ਘਰਾਣੇ ਨੂੰ ਸੰਭਾਲਣ ਦੇ ਲਈ, ਮੇਰੀ ਫੈਮਿਲੀ ਨੂੰ ਸੰਭਾਲਣ ਦੇ ਲਈ, ਮੇਰੇ ਬੱਚਿਆਂ ਨੂੰ ਸੰਭਾਲਣ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ ਖੁਦਾਵੰਦ ਖੁਦਾ। ਇਹ ਧੰਨਵਾਦ ਦੀ ਭੇਟ ਤੁਹਾਨੂੰ ਚੜਾਉਣਾ। ਸੋ ਸਾਥੋਂ ਕੀ ਹੈ ਖੁਦਾਵੰਦ ਖੁਦਾ, ਸਭੋ ਕੁਛ ਤਾਂ ਤੇਰਾ ਹੈ ਮੇਰੇ ਪਿਆਰੇ ਪ੍ਰਭੂ। ਆਪਣੇ ਬੁੱਲਾਂ ਤੋਂ ਬਸ ਤੇਰੇ ਨਾਮ ਦੀ ਮਹਿਮਾ ਨੂੰ ਕਰ ਸਕਦਾ, ਵਡਿਆਈ ਨੂੰ ਕਰ ਸਕਦਾ ਹਾਂ ਖੁਦਾਵੰਦ ਖੁਦਾ। ਉਹ ਤੇਰੇ ਨਾਮ ਨੂੰ ਇੱਜ਼ਤ ਮਿਲੇ, ਜਲਾਲ ਮਿਲੇ ਮੇਰੇ ਪਿਆਰੇ ਪ੍ਰਭੂ। ਤੇਰਾ ਨਾਮ ਉੱਚਾ ਹੈ ਖੁਦਾਵੰਦ ਖੁਦਾ, ਤੇਰਾ ਨਾਮ ਮਹਿਮਾ ਦੇ ਯੋਗ ਆ ਖੁਦਾਵੰਦ ਖੁਦਾ। ਸੱਚਮੁੱਚ ਤੁਹਾਡੇ ਨਾਮ ਨੂੰ ਇੱਜ਼ਤ ਮਿਲੇ, ਜਲਾਲ ਮਿਲੇ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡਾ ਨਾਮ ਮਹਿਮਾ ਦੇ ਯੋਗ ਆ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਨਾਮ ਮਹਿਮਾ ਦੇ ਯੋਗ ਹੈ ਮੇਰੇ ਯਹੋਵਾ, ਮੇਰੇ ਅੱਬਾ ਪਿਤਾ, ਮੇਰੇ ਪਾਕ ਖੁਦਾਵੰਦ ਖੁਦਾ, ਮੇਰੇ ਪਾਕ ਯਹੋਵਾ ਪਰਮੇਸ਼ਰ। ਓ ਲਿਆ ਸਿਖੋ ਰਬੀਨ ਅੰਦਰੀਆ ਜ਼ਿਖਾਨਾ ਬਰਾ ਸਖਾਰਾ ਬਰਾ ਲਾਹੀ ਸ਼ੇਖੇਰ ਬੇਰੇ ਸਮਰਾ ਬਰਾ ਜ਼ਖੂਨ ਬੇਨ ਅੰਦਰੀਆ ਜ਼ਿਖੀਰ ਬੇਰੇ Zakana bala sekin ndruzar men ndriya labasha hila kin ben ndriya zamin ndruza kin ndriya labasha khara bara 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 bara. Oh, thank you, thank you, thank you, Jesus, Father. Hallelujah, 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 hallelujah. Hallelujah, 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 hallelujah. ਓ ਮੇਰੇ ਰਾਜਿਆਂ ਦੇ ਰਾਜਾ, ਮੇਰੇ ਪ੍ਰਭੂਆਂ ਦੇ ਪ੍ਰਭੂ ਜੀ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ। ਇਹ ਧੰਨਵਾਦ ਦੀ ਭੇਟਾ ਤੁਹਾਨੂੰ ਚੜਾਉਣਾ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ। ਇੰਦਰੋ ਜ਼ਲਾ ਬਰਾ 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 ਰਬੂ ਸ਼ਬਲ ਖਰਾ ਬਰਾ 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 ਬਰਾ। ਧੰਨਵਾਦ, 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 ਧੰਨਵਾਦ। Thank you, Jesus, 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 Jesus. Hallelujah, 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 hallelujah. ਓ ਮੇਰੇ ਯਹੋਵਾ ਪਰਮੇਸ਼ਵਰ, ਮੈਂ ਤੁਹਾਡਾ ਧੰਨਵਾਦ ਕਰਦਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਆਪਣੇ ਕੰਮ ਦੇ ਲਈ ਵੀ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਖੁਦਾਵੰਦ ਖੁਦਾ, ਜੋ ਤੁਸੀਂ ਮੈਨੂੰ ਅੱਛੇ ਤੇ ਵਧੀਆ ਕੰਮ ਦੇ ਨਾਲ ਬਲੈਸ ਕੀਤਾ ਮੇਰੇ ਪਿਆਰੇ ਪ੍ਰਭੂ, ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ। ਇੱਕ ਇੱਕ ਗੱਲ ਦੇ ਲਈ ਖੁਦਾਵੰਦ ਖੁਦਾ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ। ਸੱਚਮੁੱਚ ਪਿਤਾ, ਜਿੰਨਾ ਭੈਣ ਭਰਾਵਾਂ ਦੇ ਕੋਲ ਕੋਈ ਕੰਮਕਾਰ ਨਹੀਂ ਆ ਖੁਦਾਵੰਦ ਖੁਦਾ, ਤੁਸੀਂ ਉਹਨਾਂ ਨੂੰ ਵੀ ਉਹਨਾਂ ਦੇ ਉਸ ਕੰਮਾਂ ਦੇ ਨਾਲ, ਉਸ ਜੌਬ ਦੇ ਨਾਲ ਜੋ ਉਹਨਾਂ ਦਾ ਮਨ ਆ, ਜੋ ਦਿਲੀ ਚਾਹਤ ਆ, ਜਾਂ ਜੋ ਖੁਦਾਵੰਦ ਖੁਦਾ ਤੁਸੀਂ ਉਹਨਾਂ ਦੇ ਲਈ ਸੁਪਰ ਡੂਪਰ ਤੇ ਬਲੈਸਡ ਸੋਚ ਕੇ ਰੱਖਿਆ ਵਾ ਮੇਰੇ ਪਿਆਰੇ ਪ੍ਰਭੂ ਜੀ, ਜੋ ਤੁਸੀਂ ਉਹਨਾਂ ਦੇ ਲਈ ਸੋਚਿਆ ਵਾ, ਉਹਨਾਂ ਕੰਮਾਂ ਦੇ ਨਾਲ ਤੁਸੀਂ ਸਭ ਭੈਣ ਭਰਾਵਾਂ ਨੂੰ ਬਲੈਸ ਕਰ ਚੁੱਕੇ ਜੋ ਜੋ ਤੁਹਾਨੂੰ ਜਾਣਦੇ ਆ ਖੁਦਾਵੰਦ ਖੁਦਾ, ਜਿਨ੍ਹਾਂ ਦਾ ਈਮਾਨ, ਭਰੋਸਾ, ਵਿਸ਼ਵਾਸ ਤੁਹਾਡੇ ਤੇ ਹੈ ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਉਹਨਾਂ ਨੂੰ ਬਲੈਸ ਕਰ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਧੰਨਵਾਦ ਕਰਦਾ। ਮੇਰੀ ਪ੍ਰਾਰਥਨਾ ਵਾ ਉਹਨਾਂ ਭੈਣ ਭਰਾਵਾਂ ਦੇ ਲਈ, ਸੱਚਮੁੱਚ ਖੁਦਾਵੰਦ ਖੁਦਾ ਉਹ ਆਪਣੀ ਨੌਕਰੀ ਦੇ ਨਾਲ, ਆਪਣੀ ਜੌਬ ਦੇ ਨਾਲ, ਉਸ ਗਵਾਹੀ ਦੇ ਨਾਲ ਆ ਚੁੱਕੇ ਆ ਖੁਦਾਵੰਦ ਖੁਦਾ, ਤੁਸੀਂ ਉਹਨਾਂ ਦੇ ਲਈ ਉਹਨਾਂ ਮਾਰਗਾਂ ਨੂੰ, ਉਹਨਾਂ ਰਸਤਿਆਂ ਨੂੰ ਖੋਲ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਮਾਰਗਾਂ ਨੂੰ, ਉਹਨਾਂ ਰਸਤਿਆਂ ਨੂੰ ਖੋਲ ਚੁੱਕੇ ਜੋ ਮੇਰੇ ਯਹੋਵਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ ਖੁਦਾਵੰਦ ਖੁਦਾ, ਤੁਸੀਂ ਸਾਡੇ ਜੀਵਨ ਦੇ ਵਿੱਚ ਆਪਣੀ ਵੱਡੀ ਦਇਆ ਨੂੰ, ਆਪਣੀ ਕਰੁਣਾ ਨੂੰ, ਆਪਣੀ ਕਿਰਪਾ ਨੂੰ ਕੀਤਾ। ਉਸ ਕਿਰਪਾ ਲਈ, ਉਸ ਦਇਆ ਦੇ ਲਈ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਤੁਹਾਡਾ ਧੰਨਵਾਦ ਕਰਦਾ। ਜਿਵੇਂ ਖੁਦਾਵੰਦ ਖੁਦਾ ਸੱਚਮੁੱਚ ਤੁਸੀਂ ਅਤਿ ਪਵਿੱਤਰ ਪਰਮੇਸ਼ਵਰ ਜੋ ਮੇਰੇ ਪਿਆਰੇ ਪ੍ਰਭੂ, ਮੇਰੇ ਮਨ ਦੇ ਵਿਚਾਰਾਂ ਨੂੰ, ਮੇਰੇ ਅੰਦਰ ਦੇ ਵਿਚਾਰਾਂ ਨੂੰ, ਮੇਰੇ ਜੀਵਨ ਨੂੰ ਖੁਦਾਵੰਦ ਖੁਦਾ ਉਸ ਪਵਿੱਤਰਤਾਈ ਦੇ ਨਾਲ ਭਰ ਚੁੱਕਾ।
ਤੁਸੀਂ ਉਸ ਪਵਿੱਤਰਤਾਈ ਦੇ ਨਾਲ ਭਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ ਜੀ। ਉਹ ਪਵਿੱਤਰਤਾਈ ਮੇਰੇ ਜੀਵਨ ਦੇ ਵਿੱਚ ਵਾਸ ਕਰ ਚੁੱਕੀ, ਮੇਰੇ ਜੀਵਨ ਦੇ ਵਿੱਚ ਕੰਮ ਕਰ ਚੁੱਕੀ ਖੁਦਾਵੰਦ ਖੁਦਾ। ਉਹ ਪਵਿੱਤਰਤਾਈ ਦੀ ਮਹਿਕ ਮੇਰੇ ਜੀਵਨ ਤੋਂ ਆ ਚੁੱਕੀ ਹੈ ਮੇਰੇ ਪਿਆਰੇ ਪ੍ਰਭੂ ਜੀ। ਇੱਕ ਇੱਕ ਗੱਲ ਦੇ ਵਿੱਚ ਖੁਦਾਵੰਦ ਖੁਦਾ ਮੈਂ ਤੇਰਾ ਆਗਿਆਕਾਰੀ ਬਣ ਜਾਵਾਂ ਖੁਦਾਵੰਦ ਖੁਦਾ। ਇੱਕ ਇੱਕ ਗੱਲ ਦੇ ਵਿੱਚ ਮੇਰੇ ਪਿਆਰੇ ਪ੍ਰਭੂ ਮੈਂ ਤੇਰੀ ਗੱਲ ਨੂੰ ਮੰਨਣ ਵਾਲਾ ਬਣ ਜਾਵਾਂ, ਤੁਹਾਡਾ ਆਗਿਆਕਾਰੀ ਬਣ ਜਾਵਾਂ ਖੁਦਾਵੰਦ ਖੁਦਾ। ਇੱਕ ਇੱਕ ਵਚਨ ਮੇਰੇ ਜੀਵਨ ਦੇ ਵਿੱਚ ਪੂਰਾ ਹੋ ਜਾਵੇ ਮੇਰੇ ਪਿਆਰੇ ਪ੍ਰਭੂ ਜੀ। ਜੋ ਤੁਹਾਡੇ ਹੁਕਮ ਆ, ਜੋ ਤੁਹਾਡੇ ਨਿਯਮ ਆ ਖੁਦਾਵੰਦ ਖੁਦਾ, ਉਹਨਾਂ ਹੁਕਮਾਂ ਨੂੰ, ਉਹਨਾਂ ਨਿਯਮਾਂ ਨੂੰ ਆਪਣੇ ਜੀਵਨ ਤੋਂ ਪੂਰਾ ਕਰਨ ਵਾਲਾ ਬਣ ਚੁੱਕਾ ਹੈ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਸੱਚਮੁੱਚ ਤੁਸੀਂ ਮਹਾਨ ਜੋ, ਦਇਆਵਾਨ ਜੋ, ਤੁਹਾਡੀ ਵੱਡੀ ਦਇਆ ਦੇ ਲਈ, ਤੁਹਾਡੀ ਕਿਰਪਾ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਅਨੁਗ੍ਰਹਿ ਦੇ ਲਈ ਤੁਹਾਡਾ ਧੰਨਵਾਦ ਕਰਦਾ, ਤੁਹਾਡੇ ਫਜ਼ਲ ਦੇ ਲਈ ਤੁਹਾਡਾ ਧੰਨਵਾਦ ਕਰਦਾ। ਇਹ ਧੰਨਵਾਦ ਦੀ ਭੇਟਾ ਸਦਾ ਮੇਰੇ ਜੀਵਨ ਤੋਂ ਤੁਹਾਨੂੰ ਜਾਂਦੀ ਰਹੇ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਸ਼ੁਕਰਾਨਾ ਕਰਦਾ ਹਾਂ, ਧੰਨਵਾਦ ਕਰਦਾ ਖੁਦਾਵੰਦ ਖੁਦਾ। ਆਪਣੇ ਇਸ ਜੀਵਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ ਜੀ। ਹਰੇਕ ਤਰ੍ਹਾਂ ਦੀ ਨੈਗੇਟਿਵਿਟੀ ਨੂੰ, ਜੋ ਕੁਛ ਵੀ ਉਹਨੇ ਮੇਰੇ ਜੀਵਨ ਦੇ ਵਿੱਚ ਮੇਰੇ ਪਿਆਰੇ ਪ੍ਰਭੂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੁਝ ਬੁਰਾ ਸੋਚ ਕੇ ਰੱਖਿਆ, ਤੁਸੀਂ ਹਰ ਇੱਕ ਤਰ੍ਹਾਂ ਦੀ ਨੈਗੇਟਿਵਿਟੀ ਨੂੰ, ਸ਼ੈਤਾਨ ਦੀਆਂ ਯੁਕਤੀਆਂ ਨੂੰ ਮੇਰੀ ਲਾਈਫ ਚੋਂ, ਮੇਰੇ ਪਰਿਵਾਰ, ਮੇਰੇ ਘਰਾਣੇ, ਮੇਰੇ ਬੱਚਿਆਂ ਦੇ, ਮੇਰੀ ਫੈਮਿਲੀ ਦੇ ਜੀਵਨ ਦੇ ਵਿੱਚੋਂ ਡਿਸਕਨੈਕਟ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ। ਤੁਸੀਂ ਸਾਡੇ ਜ਼ਿੰਦਗੀਆਂ ਚੋਂ ਉਹਦੀਆਂ ਯੁਕਤੀਆਂ ਨੂੰ ਡਿਸਕਨੈਕਟ ਕਰ ਚੁੱਕੇ ਜੋ ਮੇਰੇ ਪਿਆਰੇ ਪ੍ਰਭੂ। ਮੈਂ ਤੁਹਾਡਾ ਧੰਨਵਾਦ ਕਰਦਾ ਪਿਆਰੇ ਪ੍ਰਭੂ। ਜੋ ਤੇਰੇ ਲੋਕ ਉਹਨਾਂ ਦੀਆਂ ਜੀਵਨਾਂ ਦੇ ਵਿੱਚੋਂ, ਉਹਨਾਂ ਦੇ ਜੀਵਨਾਂ ਦੇ ਵਿੱਚੋਂ ਵੀ ਮੇਰੇ ਪਿਆਰੇ ਪ੍ਰਭੂ ਤੁਸੀਂ ਸ਼ੈਤਾਨ ਦੀਆਂ ਯੁਕਤੀਆਂ ਨੂੰ ਤੋੜ ਚੁੱਕੇ ਜੋ, ਉਹਨਾਂ ਦੇ ਜੀਵਨਾਂ ਚੋਂ ਉਹਨਾਂ ਯੁਕਤੀਆਂ ਨੂੰ ਡਿਸਕਨੈਕਟ ਕਰ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਹਾਡਾ ਸ਼ੁਕਰਾਨਾ ਕਰਦਾ ਮੇਰੇ ਪਿਆਰੇ ਪ੍ਰਭੂ। ਸਦਾ ਤੁਸੀਂ ਸਾਨੂੰ ਵੀ, ਆਪਣੇ ਬੱਚਿਆਂ ਨੂੰ, ਆਪਣੇ ਲੋਕਾਂ ਨੂੰ ਸੰਭਾਲ ਕੇ ਰੱਖ ਚੁੱਕੇ ਜੋ। ਇੱਕ ਵੱਡਾ ਫਜ਼ਲ ਅਨੁਗ੍ਰਹਿ ਤੁਸੀਂ ਸਾਡੇ ਸਭਨਾਂ ਦੇ ਉੱਤੇ ਕਰ ਚੁੱਕੇ ਜੋ। ਮੈਂ ਤੁਹਾਡਾ ਧੰਨਵਾਦ ਕਰਦਾ ਮੇਰੇ ਪਿਆਰੇ ਪ੍ਰਭੂ, ਔਰ ਆਪਣੇ ਜੀਵਨ ਨੂੰ ਤੁਹਾਡੇ ਪਾਕ ਹੱਥਾਂ ਦੇ ਵਿੱਚ ਸੌਂਪਦਾ ਵਾਂ। ਔਰ ਸਭ ਗੱਲਾਂ ਦੇ ਲਈ ਖੁਦਾਵੰਦ ਖੁਦਾ ਮੇਰੇ ਯਹੋਵਾ ਪਰਮੇਸ਼ਰ, ਮੇਰੇ ਅਤ ਪਿਆਰੇ ਪਰਮੇਸ਼ਰ, ਮਹਾਨ ਪਿਤਾ ਜੀ, ਮੈਂ ਸਭ ਗੱਲਾਂ ਲਈ ਤੁਹਾਡਾ ਧੰਨਵਾਦ ਕਰਦਾ ਔਰ ਮੰਗਦਾ ਸਾਡੇ ਉਧਾਰਕਰਤਾ ਤੁਹਾਡੇ ਪ੍ਰਿਯ ਪੁੱਤਰ ਪ੍ਰਭੂ ਯਿਸੂ ਨਾਸਰੀ ਦੇ ਸਾਮਰਥੀ ਪਾਕ ਪਵਿੱਤਰ ਕਦੂਸ ਨਾਮ ਦੇ ਵਿੱਚ। ਆਮੀਨ, ਆਮੀਨ। Hallelujah, hallelujah, hallelujah.